ਲਓ ਜੀ, ਮੈਂ ਕਹਿਣਾ ਇਹ ਗੱਲ, ਆਪਣੀ ਅੰਡਰ ਟ੍ਰੇਨਿੰਗ ਬੰਦਾ ਕਾਮਯਾਬ ਹੋਇਆ, ਆਪਣਾ ਕੋਚ।
ਕੋਈ ਨਹੀਂ, ਫੇਰ ਕੀ ਹੋਇਆ? ਇਹ ਹੋਇਆ ਮੈਂ ਹੋਇਆ, ਇੱਕੋ ਗੱਲ ਹੀ ਆ।
ਹਾਂ, ਕੋਚ ਦਾ ਬਹੁਤ ਹੌਸਲਾ ਦਿੱਤਾ। ਪਿਛਲੇ ਸਾਲ ਕੁਝ ਬਣਿਆ ਨਹੀਂਗਾ, ਇਸ ਸਾਲ ਮੇਰਾ ਕੁਝ ਬਣੂਗਾ।
ਨਹੀਂ, ਪਰ ਮੂੰਹ ਤੇ ਕੰਟਰੋਲ ਰੱਖਿਆ, ਸਾਲ ਆਪਾਂ ਨੇਰੀ ਲਿਆ ਦੇਣੀ ਆ ਵਿਆਹ ਤੋਂ ਪਹਿਲਾਂ ਪਹਿਲਾਂ।
ਹਾਂ ਕੋਚ ਸਾਹਿਬ, ਹੁਣ ਤਾਂ ਸਹੀ ਆ ਨਾ?
ਹਾਂ, ਵਿਆਹ ਤੱਕ ਇਹਨੇ ਪੂਰੀ ਆਏ ਪਵਾ ਦੇਣੀ ਆ।
ਹੁਣ ਨਵੇਂ ਸਾਲ ਦੀਆਂ ਵਧਾਈਆਂ, ਹੁਣ ਸਾਰੇ ਫਿੱਟ ਹੋਵੋ, ਵਧੀਆ ਖਾਓ, ਤੰਦਰੁਸਤ ਰਹੋ। ਸਤਿ ਸ੍ਰੀ ਅਕਾਲ। ਹਾਂ, ਜਿਮ ਆਓ।
ਪੂਰਾ ਵਨ ਐਪਲ ਲੈ ਲਾ।
50 ਰੁਪਈਆ ਲਾਵਾ ਕਹਿੰਦਾ।
ਹਾਫ ਐਪਲ ਲੈ ਲਾ, 25 ਰੁਪਏ ਤੇ ਹੈਗੇ ਆਪਣੇ ਕੋਲ।
ਹਾਫ ਐਪਲ ਕਰਦੀ ਬਾਈ, ਹਾਫ ਐਪਲ। ਹਾਂ, ਕਿਵੇਂ ਨਹੀਂ ਹਾਫ ਐਪਲ?
ਇੱਕ ਐਪਲ ਕਿੰਨੇ ਦਾ ਪੁੱਛ।
ਵਨ ਐਪਲ ਕਿੰਨੇ ਦਾ? ਓਏ ਆ ਕਿੰਨੇ ਦਾ ਐਪਲ? ਐਪਲ ਕਿੰਨੇ ਦਾ? ਤੋਲਿਆਂ ਪਤਾ ਲੱਗੂ।
ਤੋਲ ਕੇ ਦੱਸ ਕਿੰਨੇ ਦਾ।
ਉਹ ਸੇਬ ਕਹੀ ਜਾਂਦਾ।
ਤੇ ਆਪਾਂ ਐਪਲ ਮੰਗਿਆ ਵਾ, ਹੁਣ ਪੁੱਛ ਯਾਰ।
ਸੇਬ ਨਹੀਂ ਬਾਈ, ਐਪਲ ਐਪਲ। ਨਹੀਂ ਯਾਰ, ਐਪਲ।
ਸੇਬ ਲੈਣਾ ਸੀ।
ਸੇਬ ਸੇਬ ਹੀ ਆ। ਕਿਉਂ, ਆ ਕੀ ਗੱਲ ਆ? ਆਪਾਂ ਨਹੀਂ ਤੇ ਉਹਨੂੰ ਏਡਾ ਵੱਡਾ ਫੜਾ ਦਾ ਚੱਕ ਕੇ ਲਿਆ ਕੇ, ਸਾਲਾ ਮੇਰੇ ਵੇਲੇ ਪਾਣੀ ਮੁੱਕ ਜਾਂਦਾ।
ਤੁਹਾਡੀ ਵੀ ਵੱਡਾ ਹੈ ਨਾ।
ਲੈ ਜਾ ਯਾਰ, ਇਹ ਗੱਲ ਤਾਂ ਨਹੀਂ ਸੱਜਣਾ, ਚੁੱਪ ਮਤਲਬ ਹਾਲ ਤਾਂ ਨਹੀਂ ਸੱਜਣਾ। ਅੱਜ ਵੀ ਤਾਂ ਆਇਆ ਨਾ ਆਉਣਾ, ਕੱਲ ਤਾਂ ਨਹੀਂ ਸੱਜਣਾ। ਚਿੱਠੀਆਂ ਵੀ ਪਾਈਆਂ ਮੈਂ, ਤੂੰ ਤਾਂ ਪੜੀਆਂ ਹੀ ਨਹੀਂ। ਕਾਹਦਾ ਹੀ ਮਿਲਣਾ ਜਦੋਂ ਗੱਲਾਂ ਕਰੀਆਂ ਹੀ ਨਹੀਂ। ਲਵ you ਆ ਯੂ ਐ ਓ ਯੂ ਐ ਉਈ ਊ ਐ।
ਹੈਪੀ ਨਿਊ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਹੈਪੀ ਹੈਪੀ ਦੁਬਾਰਾ ਕਹਿ।
ਕਰੋੜ ਕਰੋੜ ਵਧਾਈ।
ਧੰਨਵਾਦ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਨਵਾਂ ਸਾਲ। ਵਾਹਿਗੁਰੂ ਮਿਹਰ ਕਰੇ, ਤਰੱਕੀ ਕਰੋ, ਸਾਰੇ ਰਲ ਮਿਲ ਕੇ ਕਰੋ ਤਰੱਕੀ। ਨਵਾਂ ਸਾਲ ਤੈਨੂੰ ਮੁਬਾਰਕਾਂ ਨਾ ਹਰਲੀਨ, ਤੈਨੂੰ ਵੀ।
ਤੁਹਾਨੂੰ ਵੀ, ਸਾਰਿਆਂ ਨੂੰ।
ਤੇ ਤੂੰ ਫੋਨ ਚਲਾਉਂਦੇ ਸੀ ਇੱਥੇ, ਇਹ ਕਰਨ ਲਈ ਇੱਥੇ?
ਆ ਤਾਂ ਬ੍ਰੈਡ ਐਕਸਪਾਇਰ ਹੋ ਗਿਆ ਸੀ, ਉਹੀ ਖਾ ਲਏ।
ਖਾ ਲਏ ਆ? ਹਾਏ, ਹੁਣ ਕੀ ਹੋਊਗਾ ਬਾਬਾ?
ਕੱਲ ਹੀ ਐਕਸਪਾਇਰ ਹੋਏ ਸੀ, ਸਾਨੂੰ ਹੁਣ ਪਤਾ ਲੱਗਾ ਕਿ ਐਕਸਪਾਇਰ ਹੋਏ।
ਤੇ ਹੁਣ ਹਾਏ, ਪਰ ਪਚ ਹੀ ਜਾਣੇ ਆ।
ਹਾਂ, ਕੋਈ ਨਾ, ਫਿਰ ਕੀ ਹੋ ਗਿਆ?
ਇਹ ਸਾਲ ਤੇ ਤੂੰ ਅੱਜ ਪਕੌੜੇ ਖਾ ਲਏ ਆ, ਪਕੌੜੇ ਹੀ ਖਾਏਂਗੀ ਹੁਣ?
ਕੁਛ ਨਹੀਂ ਹੁੰਦਾ ਫਿਰ, ਵਧੀਆ ਵਾ।
ਪਕੌੜੇ ਖਾਈ ਜਿਹੜੇ ਸਾਰਾ ਸਾਲ, ਨਜ਼ਾਰੇ ਵੱਜ ਜਿਹੜੇ ਐਤਕੀ ਬਾਗੋ ਬਾਗ ਮਾਹੌਲ।
ਨਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਤੁਸੀਂ ਵੀ ਕਹਿ ਦਿਓ।
ਨਵੇਂ ਸਾਲ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
Thank you. ਆਪਾਂ ਵੀ ਕਹਿ ਦਈਏ।
ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਅਪ
ਉਹ ਵੀ ਬੀਬੀ ਜੀ ਤੜਕੇ ਹੀ ਗੋਭੀਆਂ ਚੀਰਨ ਲੱਗ ਪਈ। ਨਵੇਂ ਸਾਲ ਦੀਆਂ ਮੁਬਾਰਕਾਂ ਕਹਿੰਦੇ ਹਰਜੀਤ ਕੌਰ ਜੀ। ਹੈ ਉਧਰ ਕਹਿੰਦੇ ਨਿੱਕੀ ਮੰਮੀ ਬਿਮਾਰ ਹੋ ਗਈ ਏ। ਨਵੇਂ ਸਾਲ ਦੀਆਂ ਮੁਬਾਰਕਾਂ, ਮੁਬਾਰਕਾਂ ਭਾਈ, ਮੁਬਾਰਕਾਂ ਸਾਰਿਆਂ ਨਵੇਂ ਸਾਲ ਦੀਆਂ। Happy new year.
ਨਿਊ ਇਅਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਲਓ ਵੀ, ਜਿਹੜਾ ਇਹ ਪਲਸਤਰ ਵਾਲਾ ਕੰਮ ਹੈ, ਇਹ ਵੀ ਇੱਕ ਹਿਸਾਬ ਨਾਲ ਕੋਠੀ ਨੂੰ ਐ ਸਜਾਉਣ ਵਾਲਾ ਕੰਮ ਹੀ ਆ। ਮਤਲਬ ਅਸਲ ਦੇ ਵਿੱਚ ਸਹੀ ਬਿਊਟੀਸ਼ੀਅਨ ਵੇਖ ਸਕਦੇ ਹੋ ਤੁਸੀਂ ਕੋਠੀ ਦੇ, ਜਿਵੇਂ ਪਾਰਲਰ ਵਾਲੀਆਂ ਦੀਆਂ ਮੰਮੀ ਉਹ ਕੀ ਹੁੰਦੀਆਂ ਕੁੜੀਆਂ ਮੇਕਅਪ ਵਾਲੀਆਂ, ਤੇ ਉਵੇਂ ਆ ਮਿਸਤਰੀ ਹੁੰਦੇ ਆ ਬਾਈ ਕੋਠੀ ਦਾ ਨਕਸ਼ਾ ਬਣਾਉਣ ਨੂੰ। ਇੱਧਰ ਵੇਖੋ ਸੀਪੇ ਕਿੱਧਰੋਂ ਗੇੜੇ ਕੱਢਦਾ ਹੁਣ ਹੈ? ਤਾਉ ਆਇਆ ਤੇ ਠਾਹ ਨੂੰ ਚੱਲਾਂ ਤੇ ਤੂੰ ਤਾਂ ਹੀ ਚੱਲ ਜਾ, ਕੰਮ ਹੀ ਕਰਾ ਲਾ। ਆਓ ਇਹ ਲੱਕੀ ਲੈਣਾ ਮਾਰੀ ਜਾਂਦੇ, ਵੇਖ ਵਿਚਾਲੇ ਆਓ ਕੋਠੀ ਦੇ। ਲੈ ਵੇਖ ਲਾ ਕਿਉਂ ਲੱਗੇ ਖੜੇ ਮਿਸਤਰੀਆਂ। ਠੇਕੇਦਾਰ ਸਾਹਿਬ ਨੱਕ ਨੂੰ ਕਾਬ ਬਣਾਉਂਦੇ ਆ। ਇਹ ਮੇਨ ਕਾਰੀਗਰੀ ਹੈ ਨਾ ਜਿਹੜੀ, ਇਹ ਫਾਈਨਲ ਟੱਚ ਹੈ ਜਿਹੜਾ ਇਹ ਠੇਕੇਦਾਰ ਆਪਦੇ ਹੱਥਾਂ ਨਾਲ ਦਿੰਦੇ ਆ ਜਾ ਕੇ ਉੱਤੇ ਚੜ ਕੇ। ਹਾਂ, ਨਹੀਂ ਨਹੀਂ, ਆਹ ਵੇਖ, ਬਹੁਤ ਤਗੜੇ ਲੈਵਲ ਦੀ।
ਹਜੇ ਇੱਕ ਕੋਠੀ ਹੋਰ ਬਣਵਾ।
ਨਹੀਂ ਨਹੀਂ, ਆ ਇੰਨੇ ਇੰਨੇ ਥਾਂ ਤੇ ਭਰਾਵਾ ਇਹਨਾਂ ਨੂੰ ਟਾਈਮ ਵੀ ਜ਼ਿਆਦਾ ਲੱਗਣਾ। ਇੱਥੇ ਮੋੜ ਵਾਲੇ ਆ, ਮੋੜ ਵਾਲੇ ਭਰਾਵਾ ਇੱਥੇ।
ਬਰੀਕੀ ਦਾ ਕੰਮ ਆਣਾ।
ਉਹ ਵੇ ਲੱਗਾ ਪਿਆ ਈ।
ਸ਼ਿਮਲੇ ਦੀ ਪਹਾੜੀਆਂ ਨਹੀਂ ਹੁੰਦੇ ਜਿਵੇਂ, ਉਵੇਂ ਆ ਮੋੜ ਇੱਥੇ।
ਹਾਂ। ਇਹ ਆ ਚੱਕੋ ਮਾਰਤਾ ਜੇ ਫਾਈਨਲ ਬੁਰਸ਼ ਵੀਰ ਜੀ ਉਹਨਾਂ ਨੇ। ਚਲੋ ਜੀ, ਵੇਖੋ ਮਾੜਾ ਠੇਕੇਦਾਰ ਸਾਹਿਬ ਕਿਵੇਂ ਵੇਖਿਓ ਹੋਇਓ ਸਾਈਡ ਤੇ। ਇਹ ਵੇਖਿਓ, ਇਹ ਲਓ ਵੀ ਵਾਂਸ ਆ ਗਿਆ ਥੋੜਾ ਜਿਹਾ ਵਿਚਾਲੇ, ਪਰ ਨਹੀਂ ਠੀਕ ਆ। ਨਹੀਂ ਨਹੀਂ, ਠੀਕ ਆ, ਠੀਕ ਆ ਮੰਮੀ, ਕੋਈ ਰਹਿ ਨਹੀਂ ਨੱਕ ਵਿੰਗਾ ਟੇਢਾ ਦੱਸ ਦੇ। ਅਲਾਈਨਮੈਂਟ ਸਹੀ ਹੈ ਨਾ ਜਮਾ? ਹੈ ਆ? ਨਹੀਂ ਨਹੀਂ, ਹੋਣੀ ਆਈ।
ਉਹ ਤੇ ਆਉਣੀ ਸੀ।
ਕਿਉਂ ਇੱਧਰ ਵੇਖ ਚੱਕ ਯਾਂਗੀ ਜਿੱਤ ਲਈ ਜੇ ਹੋਵੇ ਹੱਥ 'ਚ ਹੀ। ਪਲੇਟਾਂ ਮੁੱਕ ਗਈਆਂ ਹੀ, ਹੱਥਾਂ 'ਚ ਹੀ ਚੱਲੂ ਆ। ਮਿਲਕ ਜਿਹਾ ਦੇ ਦੇ ਥੱਲੋਂ ਦੀ।
ਮਿਲਕ ਤਾਂ ਮੈਂ ਖਾਣਾ ਸੀ।
ਉਹ ਆ ਗਿਆ ਬਸ।
ਭੈਣ ਜੀ ਚੁਗਲੀਆਂ ਤੇ ਲੱਗੇ ਹੋਏ। ਠੀਕ ਆ ਜੀ, ਮਾਹੌਲ ਓਕੇ ਆ? ਠੀਕ ਆ, ਠੀਕ ਆ, ਓਕੇ ਆ ਮਾਹੌਲ।
ਹਾਂਜੀ ਹਾਂਜੀ ਬਾਈ ਜੀ, ਓਕੇ।
ਚੱਕਦੀਆਂ ਚੌੜ ਲਾਪੇ ਚੱਕਦੀ ਗਰੀਬੀ ਹਫਤਾ ਉਰੇ ਹੀ ਜੇ।
ਹਾਂਜੀ ਹਾਂਜੀ, ਉਰੇ ਹੀ।
ਇਹ ਕਿਹੜੇ ਆ? ਇਹ ਜਿਹੜਾ ਰੂਫ ਲਾਉਣਾ ਇਹਨਾਂ ਨੇ ਆ। ਬੱਲੇ ਬੱਲੇ ਬੱਲੇ, ਆਹ ਡਿਜ਼ਾਈਨ ਤੇ ਵੀ ਬੱਲੇ ਬੱਲੇ, ਜੈ ਜੈਕਾਰ ਕਰਾਤੀ। ਇਹ ਲੱਕੀ ਮਿਸਤਰੀ ਲੱਗਾ ਹੋਇਆ ਜਿੱਥੇ ਤੇ ਕੰਮ ਨਾ ਹੁਣ। ਵਾਹ ਜੀ ਵਾਹ।
ਬਾਰੀ ਐਵੇਂ ਬਾਹਰ ਆ ਸ਼ੀਸ਼ਾ ਤੋੜਤਾ ਇਹਨੇ।
ਮੈਂ ਨਹੀਂ, ਮੈਂ ਉਹ ਲੱਗੇ।
ਕਿਹੜਾ ਸ਼ੀਸ਼ਾ?
ਆਹ ਵਾਲਾ ਇਹਦਾ ਟੁੱਟਾ।
ਕਿੱਥੇ ਟੁੱਟਾ? ਵਿਖਾਓ।
ਇਹ ਥੱਲੇ ਡਿੱਗ ਗਿਆ। ਇਹਨੇ ਸੌਂ ਖਾ, ਇਹਨੂੰ ਕਹਿ।
ਇੱਕ ਮਿੰਟ।
ਇਹਨੂੰ ਕਹਿ ਸੌਂ ਖਾ, ਮੈਂ ਥੱਲੋਂ ਚੱਕਿਆ ਸ਼ੀਸ਼ਾ।
ਗੱਡੀ ਕਿਹਦੇ ਕੋਲ ਸੀ ਕੱਲ ਦੀ?
ਹੁਣ ਹੁਣ ਦੀ ਗੱਲ ਕਰ, ਚੰਗਾ ਵਾਲਾ ਸ਼ੀਸ਼ਾ ਹੀ।
ਮੈਂ ਸੱਚ ਦੱਸੂਗਾ, ਮੈਂ ਆਹ ਬਟਨ ਨੂੰ ਸਿਰਫ ਐ ਕੀਤਾ ਸੀ, ਸ਼ੀਸ਼ਾ ਥੱਲੇ ਡੇ ਪਿਆ।
ਕਿਹਦੀ ਗਲਤੀ ਹੈ?
ਮੇਰੀ ਗਲਤੀ ਸੀ? ਮੈਂ
ਆਵੇ ਉਰੇ, ਆਵੇ ਆ ਕਾਲੇ ਆਵੇ।
ਮੈਂ ਬਟਨ ਹੱਥ ਕਿਹਦੇ ਆ?
ਇੱਧਰ ਵੇਖ, ਆ ਲੈ। ਆਵੇ।
ਹੱਥ ਕਿਹਦੇ ਆ? ਹੱਥ ਕਿਹਦੇ ਆ?
ਲਓ ਤਾਂ ਸਹੀ ਲਾ। ਠੀਕ ਆ ਮਾਹੌਲ। ਉਹ ਚੱਕ, ਉਹ ਵੇਖ ਮਿਸਤਰੀ, ਤੂੰ ਵੇਖ ਇੱਕ, ਬਾਕੀ ਤਾਂ ਠੀਕ ਆ। ਆਹ ਮਿਸਤਰੀ ਕਿੱਥੋਂ ਆਇਆ ਆਹ ਜਿਹੜਾ? ਹਾਂ, ਆਇਆ ਹੀ ਨਹੀਂ ਅੱਜ। ਹੁਣ ਹੁਣ ਤਾਂ ਮੈਂ ਚੱਲਾਂ, ਹੁਣ ਤਾਂ ਕੰਮ ਹੈ ਨਹੀਂ ਭਾਊ। ਸਵੇਰੇ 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 ਤੜਕੇ ਟਾਈਮ ਨਾਲ।
ਉਹ ਫੂਕਾਂ ਮਾਰੀ ਜਾਂਦਾ ਜੀ।
ਤਾਂ ਚੜਾ ਲਿਓ ਸਾਰਾ, ਸਾਡਾ ਪਿੰਡ ਚ ਲੋਹਾ ਗਵਾਚ ਜਾਂਦਾ। ਦੱਸ ਦੇ ਨੂੰ ਸਾਡੇ ਪਿੰਡ ਬਾਰੇ। ਕੱਲੀ ਕੱਲੀ 5 ਮਿੰਟ ਵੀ ਪਾਸੇ ਨਾ ਹੋਈ, ਨਹੀਂ ਤੇ ਗੈਪ ਲੱਗੇ ਨਾ ਅੱਜ ਕਰਨ ਕੰਮ ਸ਼ੁਰੂ।
ਹਾਂ, ਲੱਗ ਜਾਂਦੇ।
ਚੱਕ ਦੋ ਕੰਮ ਫਿਰ ਅੱਜ।
ਚੱਕ ਦਾਂਗੇ।
ਦੂਜਾ ਕਿੱਥੇ ਗਿਆ ਵੀਰ?
ਉਹ ਤਾਂ ਹੀ ਹੈ।
ਵਿਆਹ ਚੱਲੇ, ਵਿਆਹ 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 ਚੱਲਾ ਵਾ। ਵਿਆਹ ਤੂੰ ਨਹੀਂ ਜਾਣਾ?
ਭੌਂਕੀ ਜਾਂਦੇ ਐਵੇਂ। ਉਹ ਭੌਂਕੀ ਜਾਂਦੇ। ਜਾ ਚੰਗਾ, ਘਰੇ ਪਹੁੰਚ ਜਾ ਉੱਥੇ। ਜੇ ਮੈਨੂੰ ਨਾ ਮਿਲਿਆ, ਮੈਂ ਵੱਢ ਦੂੰ ਤੈਨੂੰ।
ਨਵਾਂ ਸਾਲ ਅੱਜ ਰਹਿਣ ਦੇ ਕੰਮ ਤੇ। ਸਾਲਾ ਨਵੇਂ ਸਾਲ ਕੰਮ ਤੇ ਭੇਜਿਆ ਉਹਨਾਂ ਨੇ, ਸਾਰਾ ਸਾਲ ਕੰਮ ਹੀ ਜਾਣਾ ਬਾਅਦ ਚੋਂ। ਅੱਜ ਡਰਾਈਵਰ ਕਿੱਥੇ ਆ? ਤੂੰ ਗੱਦੀ ਰੱਖ ਲਈ ਥੱਲੇ।
ਕਿਹਨੇ?
ਕਿਹੜੀ ਕੰਪਨੀ?
ਬੋਲ।
ਓਏ, ਕਿਸੇ ਬੰਦੇ ਦੀ ਲੋਈ ਵੇਖੀ ਸੜੀ ਜੀ?
ਨਾ।
ਤੂੰ ਤਾਂ ਵੇਖੀ ਆ।
ਨਾ।
ਵੇਖੀ ਸਨੈਪਚੈਟ ਤੇ ਸੜੀ ਜੀ ਲੋਈ ਇੱਕ ਬੰਦੇ ਦੀ?
ਨਹੀਂ। ਕਿਹੜੇ ਦੀ ਨਾਲ ਹੈ?
ਖੋਦਾ।
ਕਿਹੜਾ ਯਾਰ ਹੈ?
ਲੱਗ ਗਿਆ ਪਤਾ ਤੈਨੂੰ।
ਤੈਨੂੰ ਪਤਾ ਲੱਗਾ ਖੋਦਾ ਆ ਇੱਕ ਬੰਦਾ।
ਕੌਣ ਆ?
ਕਿਹੜਾ ਵਾ ਵੇ?
ਨਾਲ ਲੈ ਦੱਸ ਮੈਨੂੰ, ਐ ਕੀ ਪਤਾ ਲੱਗਣਾ?
ਐ ਨਹੀਂ ਸਨੈਪਚੈਟ ਪਾਉਣਾ ਤੂੰ।
ਤੇ ਤੂੰ ਕੋਈ ਨਾ ਫਿਰ ਕਿ ਨਾ ਦੱਸ, ਫਿਰ ਮੈਨੂੰ ਪਤਾ ਲੱਗੇ।
ਅੱਗੇ ਖੋਲ ਦੇਣੀ। ਕੰਪਨੀ ਨੂੰ ਕਿਤੇ ਗੁੱਚੀ ਦੀ ਆ, ਫ੍ਰੀ ਦੀ ਆ, ਜਿਹੜੀ ਮਰਜ਼ੀ ਮਿਲੇ ਆਪਣਾ।
ਫ੍ਰੀ ਦੀ ਹੈ, ਕੰਪਨੀ ਕੋਈ ਨਹੀਂ।
ਫ੍ਰੀ ਦੀ ਆ, ਜਿੱਧਰੋਂ ਮਿਲ ਜੇ ਆਪਾਂ ਨੂੰ।
ਐ ਚੜਾਉਣਾ।
ਕਿੰਨੇ ਸੱਟਿਆ ਵਾ?
ਕਾਕੇ ਨੇ
ਸੱਟਿਆ, ਸੌਂ ਲੱਗੇ ਵੀ ਆਪਾਂ ਸੱਟਿਆ ਵੇ। ਤੂੰ ਸੌਂ ਖਾ ਤੂੰ।
ਮੈਂ ਕੋ ਸੌਂ ਖਾਵਾਂ? ਮੈਂ ਰੋਟੀ ਖਾ ਕੇ ਆਇਆ।
ਸੌਂ ਖਾ।
ਸਾਲਾ ਸੁੱਟ ਕੇ ਭੱਜ ਕੇ। ਮੈਂ ਨਹੀਂ ਚੜਾਉਣਾ, ਮੈਂ ਪਰਨਾ ਬੰਨ ਕੇ ਮੈਂ ਨਹਾ ਕੇ ਵੀ ਨਹੀਂ ਆਇਆ।
ਬਾਈ, ਮੁੱਦਾ ਹੁਣ ਇਹ ਨਿਕਲਿਆ ਵਾ, ਕਾਕੇ ਨੇ ਸੱਟਿਆ, ਇਹ ਕਹਿੰਦੇ ਆ।
ਤੂੰ ਨਹਾ ਕੇ ਦੱਸ।
ਸੱਟਿਆ ਇਹਨੇ, ਸੱਟਿਆ ਇਹਨੇ।
ਨਹਾ ਕੇ ਵੀ 2 ਦਿਨ ਹੋ ਗਏ ਆ। ਅੱਜ ਨਵਾਂ ਸਾਲ, ਸਾਰੇ ਸਾਲ ਨਹਾਉਣੇ ਹੀ ਸਾਲੇ ਨੇ ਹੁਣ।
ਨਹੀਂ, ਆਣ ਕੇ ਨਹਾ ਲਾਂਗੇ।
ਲੈ ਬਸ ਲੰਘ ਗਿਆ 12 ਵਜੇ ਤੋਂ ਪਹਿਲਾਂ ਪਹਿਲਾਂ ਹੁੰਦਾ ਹੀ ਕੰਮ।
ਇਹ ਕਿਹੜਾ ਹੋਇਆ ਗੱਲ? ਕਿਉਂ ਮਾਰ ਰਹੇ ਹੋ?
ਆ ਰੱਖ ਲੈ ਥੱਲੇ, ਦੇਖ ਜੂ ਅੱਗੇ ਸ਼ੀਸ਼ਾ ਸਾਫ਼ ਚੰਗੀ ਤਰ੍ਹਾਂ। ਉੱਠ ਖੜਾ ਹੋ।
ਉੱਠ ਉੱਠ, ਥੱਲੇ ਰੱਖ।
ਸਹੀ ਆ ਮੈਂ।
ਨਹੀਂ।
ਥੱਲੇ ਰੱਖ।
ਸਾਲਾ ਗਾਂਹ ਸੜਕ ਦੀ ਨਹੀਂ ਵੀ ਤੈਨੂੰ ਰੱਬ ਨੇ ਆਪ ਲਈ ਜਾਂਦਾ।
ਲੈ ਲੈ ਤਾਂ ਹੱਥ ਲੱਗਣ ਨੂੰ ਫਿਰਦੀ ਨਾਲ।
ਕੱਦ ਬਹੁਤ ਆ।
ਐਡਾ ਨਿੱਕਾ ਵੀ ਨਹੀਂ ਜਿੱਦਾਂ ਤੁਸੀਂ ਕਹਿੰਦੇ ਜੀ।
ਆਪਾਂ ਨਹੀਂ ਗਿਆ ਕਦੇ।
ਹਾਂ, ਐਡਾ ਨਿੱਕਾ ਵੇਖ ਲਓ, 5 ਫੁੱਟ ਤੇ 5 ਫੁੱਟ ਕੱਦ ਆ।
5 ਫੁੱਟ ਤੇ 5 ਫੁੱਟ ਦਾ।
5 ਫੁੱਟ ਤੇ 5 ਇੰਚ।
ਮਜ਼ਾਕ ਨਹੀਂ ਹੋਇਆ ਡਰਾਈਵਰ।
ਤੇ ਇੰਨਾ ਉੱਚੀਆਂ ਤਾਂ ਅੱਜ ਕੱਲ ਕੁੜੀਆਂ ਹੁੰਦੀਆਂ।
ਹੀਲ ਪਾਈ ਹੁੰਦੀ ਹੀਲ।
ਕਿਊਟ ਮੁੰਡੇ ਪਸੰਦ ਆ ਕੁੜੀਆਂ ਨੂੰ। ਕੱਲ ਮੈਸੇਜ ਆਇਆ ਤੁਸੀਂ ਬਹੁਤ ਕਿਊਟ ਹੋ।
ਆ ਕਿਹੜੇ ਹੋ ਗਏ? ਕਿਊਟ ਮੁੰਡੇ ਕਿਹੜੇ ਹੋ ਗਏ?
ਕੱਲ ਮੈਸੇਜ ਆਇਆ ਕਿ ਕੱਲ ਕਿ ਤੁਸੀਂ ਬਹੁਤ ਕਿਊਟ ਹੋ ਤੇ ਤੁਹਾਨੂੰ ਕਿਉਂ ਸਾਰੇ ਐ ਕਹਿੰਦੇ? ਮੈਂ ਕਿਹਾ ਤੂੰ ਜਦੋਂ ਅਸਲ 'ਚ ਮਿਲੋਗੇ ਨਾ ਤੁਸੀਂ ਕਦੇ ਫੇਸ ਟੂ ਫੇਸ, ਤੁਹਾਨੂੰ ਪਤਾ ਲੱਗੂ ਮੈਂ ਉੱਚਾ ਵਾਂ।
ਇਹਦੇ ਨਾਲ ਦੀ ਮੈਨੂੰ ਮੈਸੇਜ ਕਹਿੰਦੀ ਇਹਦੀ ਹੈਗੀ ਆ ਕੋਈ? ਮੈਂ ਨਹੀਂ ਨਹੀਂ।
ਮੈਂ ਤਾਂ ਵੈਸੇ ਕਿਊਟ ਹੀ ਕਿਹਾ, ਨਾਲ ਦੀ ਤਾਂ ਮੇਰੀ ਹੈ ਹੀ ਨਹੀਂ ਕੋਈ।
ਨਾਲ ਦੀ ਮੈਨੂੰ ਕਿਹਾ।
ਨਾਲ ਦੀ ਮੇਰੀ ਨਾਲ ਮੇਰੇ ਨਾਲ ਦੀ ਨਹੀਂ ਹੈਗੀ।
ਕਵਰ ਰਿਕਾਰਡਿੰਗ ਆ। ਕਵਰ ਰਿਕਾਰਡਿੰਗ ਪੱਕਾ ਹੈ ਨਹੀਂ ਕੀ, ਉਹਨੇ ਫੇਰ ਮੇਰੇ ਰੌਲਾ ਪੈ ਜਾਣਾ ਤੇਰਾ।
ਤੁਸੀਂ ਬਹੁਤ ਫਨੀ। <laughs> ਮੈਂ ਤੇ ਬਹੁਤ ਫਨੀ ਆ, too much funny, I am too much funny.
I am funny ਗਾ ਗਾ ਗੋਲੀ ਮੈਂ ਝੋਟਾ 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 ਮੈਂ।
ਕਹਿੰਦਾ ਫਣੀ ਗੇ, ਕਹਿੰਦਾ ਫਣੀ ਗੇ, ਫਣੀ ਗੇ। ਚੱਟੇ ਕਾਲਾ ਖੱਟਾ ਕੈਂਡੀ ਲਓ, ਚੱਟੇ ਕਾਲਾ ਖੱਟਾ ਕੈਂਡੀ ਸਾਰੇ ਖਵਾਏ ਕੇ ਸਾਰਿਆਂ ਦਾ। ਉਹ ਸ਼ੀਸ਼ੇ ਵੀ ਨਹੀਂ ਖੋਲਦੇ ਸਾਲਿਓ, ਗੈਸ ਗੂਸ ਬਣ ਗਈ ਤੇ ਬੁਰਾ ਹਾਲ ਹੋ ਜਾਣਾ, ਦੱਸਤਾ ਹੀ। ਆਹ ਸ਼ੀਸ਼ਾ ਪੱਕੇ ਖੋਲਿਆ ਓਏ। ਮੈਂ ਥੋੜਾ ਖਾਣੀ ਯਾਰ, ਮੈਂ ਨੀ ਮਿੱਠਾ ਨਹੀਂ ਖਾਣਾ।
ਇਹ ਲੂਣੀ ਆ।
ਮੱਠਾ ਮੱਠਾ ਕੈਮਰੇ ਵਾਲ ਵੀ ਵੇਖ, ਮੱਠਾ ਮੱਠਾ ਕੈਮਰੇ ਵਾਲ ਵੀ ਵੇਖਦਾ। ਵੱਧ ਨਹੀਂ, ਵੱਧ ਪੀ ਇੱਕ ਘੁੱਟ। ਨਾ ਨਾ ਘੁੱਟ ਇੱਕ।
ਉਹ ਗੱਡੀ
ਚੱਲ ਸਾਲਾ
ਗੱਡੀ ਰੋਕ ਲੈ ਇੱਥੇ, ਰੋਕ ਲੈ 2 ਮਿੰਟ।
ਵੱਲ ਚੱਲ ਗਏ
ਮਿਲ ਗਏ ਨਾ ਥੋੜੇ ਜਿਹੇ।
ਮਿਲ ਗਏ।
ਪਿਆ ਤਾਂ ਦੋ।
ਇੱਕ ਬੂੰਦ ਜ਼ਿੰਦਗੀ ਕੀ ਤੈਨੂੰ ਸਾਲੇ ਮੈਂ 5 6 ਪਿਆ ਤੀਆਂ, ਤੂੰ ਲੋਕਾਂ ਦੀ ਜ਼ਿੰਦਗੀ ਵੀ ਖਾ ਗਿਆ
ਇਹ ਤਾਂ ਉਵੇਂ ਪਿਆ ਸੀ ਜਿਵੇਂ ਪੋਲੀਓ ਦੀ ਬੂੰਦ ਹੁੰਦੀ ਉਵੇਂ ਪਿਆ ਸੀ।
ਸਾਲਾ। 8 9।
ਤੇ ਜਵਾਕਾਂ ਨੂੰ ਪੋਲੀਓ ਪਿਆਉਣੀ ਹੁੰਦੀ ਸਾਲਿਆ ਐਵੇਂ। ਇਹ ਪੀ ਕੇ ਹੋਰ ਤੇ ਟੈਗ ਟੂਗ ਆ ਸਾਲਿਆ, ਕਿਤੇ ਤੇਜ਼ ਆ ਬਾਡੀ ਹਿਸਾਬ ਨਾਲ, ਤੇਰੀ ਹਿਸਾਬ ਨਾਲ ਤੇਜ਼ ਹੀ ਆ। ਤੂੰ ਤਾਂ ਫਰੂਟੀ ਪੀ।
ਮਾਝਾ ਲੈ ਕੇ ਦਿੱਤਾ।
ਏ ਕੀ ਹੋਇਆ ਗੁੱਗੂ?
ਕਹਿੰਦਾ ਜਵਾਕ ਵੀ ਗੱਡੀ ਚਲਾਈ ਜਾਂਦਾ ਸਾਲਾ, ਫਰੂਟੀਆਂ ਵੀ ਲੱਗਾ ਆ।
ਆਹੋ ਚੁੰਗਣੀ ਚੜ੍ਹਦੇ ਥੱਲੇ ਚੁੰਗਣੀ ਜੀ, ਉਹ ਚਲਾਨ ਕੇ ਤੇਰਾ ਕਰ ਦੇਣ ਕਿਤੇ। ਉਹ ਚਲਾਨ ਬੁੱਕ ਫੜੀ ਫਿਰਦੇ ਆ ਨਾ, ਜਵਾਕਾਂ ਨੂੰ ਗੱਡੀ ਫੜਾਈ ਆ।
जान कैसे हो? मैं आपकी गोदी में बैठ कर ड्राइव करूं?
ਵਧੀਆ ਵਾ ਗੱਡੀ ਚਲਾ ਲੈ ਦੋ, ਗੱਡੀ ਚਲਾ ਲੈ ਦੋ, ਗੱਡੀ ਚਲਾ ਲੈ, ਗੱਡੀ ਗੇਅਰ ਪਾ ਲੈ ਦੋ ਯਾਰ।
नहीं बेबी, ऐसे करोगे तुम? ऐसे मत करो। गियर मैं पा देती हूँ।
ਗੇਅਰ
ਜਵਾਕ ਨੇ ਸਟੋਰੀ ਪਾਉਣ ਨੂੰ ਕਿਹਾ, ਪੰਜ ਵਾਰੀ ਥੱਥੀਆਂ ਮਾਰੀ ਜਾਂਦਾ।
ਆਪਾਂ ਰੈਪ ਉਹਨੇ ਗਵਾਚਾ ਹੁੰਦਾ ਸੀ, ਗੁੰਮਸ਼ੁਦੇ ਤਲਾਸ਼ ਹੁੰਦੀ ਆ ਤੇ ਜਵਾਕ ਵਿਚਾਰਾ ਮਿਲਣ ਆਇਆ ਯਾਰ, ਵੀਡੀਓ ਵੇਂਦਾ ਵਾ।
ਕਿਹੜੀ ਕਲਾਸ ਚ ਪੜਦਾ?
ਮੈਂ 8th ਚ ਆ ਬਈ।
ਆ ਚੱਕ, ਤੇਰੀ ਸਟੋਰੀ ਪਾਤੀ ਆ, ਚੱਕਤੀ ਗਰੀਬੀ ਹੁਣ, ਠੀਕ ਆ? ਰੀਲਾਂ ਵੇਖੀਆਂ ਨਾਟੀਆਂ।
ਆ ਹਲੇ ਆ ਪ੍ਰੀ ਨਰਸਰੀ ਜਾ।
ਇਹ ਸਾਲਾ ਨੌਵੀਂ ਆ।
ਨਹੀਂ ਯਾਰ, ਨਾਂ ਕੀ ਤੇਰਾ ਪੁੱਤ ਹੈ?
ਇਹ ਮੈਂ ਸੁਖਪ੍ਰੀਤ ਸਿੰਘ ਹੈ। ਨਾਮ ਸੁਖਪ੍ਰੀਤ ਸਿੰਘ।
ਨਾ ਬਹੁਤ ਸੋਹਣਾ ਤੇਰਾ, ਬਹੁਤ ਸੋਹਣਾ ਨਾਂ।
ਨਾਮ ਸੁਖਪ੍ਰੀਤ ਸਿੰਘ ਆ। ਪਿਤਾ ਦਾ ਨਾਮ?
ਰਾਜਪ੍ਰੀਤ।
ਤੂੰ ਉਹਦਾ ਡਾਟਾ।
ਪਿੰਡ ਦਾ ਨਾਮ ਪੁੱਤ?
ਇੱਥੇ ਲੋਕਲ ਆਈ ਕੋਟਕਪੂਰਾ।
ਲੋਕਲ ਕੋਟਕਪੂਰਾ। ਹਾਂ ਕਿਵੇਂ ਪੁੱਤ, ਠੀਕ ਆ? ਕਿੱਥੋਂ ਦਾ ਵਾ?
ਜਵਾਕ ਨੂੰ ਸਟੋਰੀ ਪਾਉਣ ਨੂੰ ਕਿਹਾ।
ਆਪਾਂ ਰੈਪ ਉਹਨੇ ਸੀ ਗਵਾਚਾ ਹੁੰਦਾ ਸੀ, ਗੁੰਮਸ਼ੁਦੇ ਤਲਾਸ਼ ਹੁੰਦੀ ਆ ਤੇ ਜਵਾਕ ਵਿਚਾਰਾ ਮਿਲਣ ਆਇਆ ਯਾਰ, ਵੀਡੀਓ ਵੇਂਦਾ ਵਾ।
ਕਿਹੜੀ ਕਲਾਸ ਚ ਪੜਦਾ?
ਮੈਂ 8th ਚ ਆ ਬਈ।
ਆ ਚੱਕ, ਤੇਰੀ ਸਟੋਰੀ ਪਾਤੀ ਆ, ਚੱਕਤੀ ਗਰੀਬੀ ਹੁਣ, ਠੀਕ ਆ?
ਆ ਹਲੇ ਆ ਪ੍ਰੀ ਨਰਸਰੀ ਜਾ।
ਇਹ ਸਾਲਾ ਨੌਵੀਂ ਆ।
ਨਹੀਂ ਯਾਰ, ਨਾਂ ਕੀ ਤੇਰਾ ਪੁੱਤ ਹੈ?
ਇਹ ਮੈਂ ਸੁਖਪ੍ਰੀਤ ਸਿੰਘ ਹੈ। ਨਾਮ ਸੁਖਪ੍ਰੀਤ।
ਨਾ ਬਹੁਤ ਸੋਹਣਾ ਤੇਰਾ, ਬਹੁਤ ਸੋਹਣਾ।
ਨਾਮ ਸੁਖਪ੍ਰੀਤ ਸਿੰਘ ਆ। ਪਿਤਾ ਦਾ ਨਾਮ?
ਕੀ ਕਰਾਉਣਾ ਵਾ?
ਇਹਦਾ ਆਧਾਰ ਕਾਰਡ ਬਣਾਉਣਾ।
ਪਿੰਡ ਦਾ ਨਾਮ ਪੁੱਤ?
ਇੱਥੇ ਲੋਕਲ ਆਈ ਕੋਟਕਪੂਰਾ।
ਲੋਕਲ ਕੋਟਕਪੂਰਾ। ਇਹ ਸ਼ਹਿਰ ਆ। ਅੱਛਾ, ਇੱਥੇ ਤੁਹਾਡੇ ਉਹ ਡੋਡਾ ਮਿਲਦਾ ਕੀ? ਉਹ
ਟੋਟਾ ਮਿਲਦਾ, ਟੋਟਾ
ਢੋਡਾ ਉਹ ਮਿਲਦਾ ਸਾਲੇ, ਸੌਂ ਲੱਗੇ ਇੱਥੋਂ।
ਢੋਡਾ ਬਰਫੀ ਭਰਾਵਾ,
ਕਿਹੜੀ ਬਰਫੀ ਮਿਲਦੀ ਆ? ਢੋਡਾ ਬਣ ਕਿਹੜਾ ਆਹੋ ਇੱਥੋਂ ਮਿਲਦਾ ਆ ਬਹੁਤ ਕੋਟਕਪੂਰੇ ਦਾ।
ਢੋਡਾ ਢੋਡਾ
ਦੱਸੋ
ਕਿੱਦਾਂ? ਮੈਂ ਕਿਹਾ ਕਿੱਦਾਂ,
ਢੋਡਾ
ਦੱਸੋ ਦੱਸੋ ਦੱਸੋ, ਕੋਟਕਪੂਰੇ ਦਾ ਕਿੱਡਾ ਮਸ਼ਹੂਰ ਆ ਢੋਡਾ?
ਮੈਂ ਕਿਹਾ ਕਿੱਦਾਂ ਮਿਲਦਾ, ਕਿੱਦਾਂ ਟੋਟਾ ਮਿਲਦਾ?
ਕਮੈਂਟ ਕਰ ਦੱਸੋ ਕੋਟਕਪੂਰੇ ਦਾ, ਮਜ਼ਾਕ ਮੰਨਦੇ ਪਏ ਗੱਲ ਨੂੰ। ਢੋਡਾ ਹੈਗਾ ਨਾ ਮਸ਼ਹੂਰ ਇੱਥੋਂ ਦਾ? ਦੱਸੋ ਕਮੈਂਟ ਕਰਕੇ।
ਜੇ ਵੀ ਕਹੇ ਨਹੀਂ, ਸਾਡਾ ਨਹੀਂ ਮਸ਼ਹੂਰ।
ਆ ਬਈ ਫੇਰ ਕਿੱਥੇ ਆਏ ਅੱਜ?
ਤੇ ਸਵਾਲ
ਭਰਾਵਾ ਤੇਰੀ ਚੜਾਈ ਆ ਜਦੋਂ ਮਰਜੀ ਹਨਾ ਪੂਰੀ ਐ। ਲੈ ਵੇਖ ਕਿਉਂ ਆਏ ਓਏ, ਆ ਵੀ ਟੌਰ ਕਰਕੇ ਰੱਖਦਾ ਸਾਡਾ ਬੰਦਾ ਵੀ ਅੱਜ ਕੱਲ। ਇੱਧਰ ਚੈੱਕ ਕਰ, ਆਈ ਫਰੈਗਨੈਂਸ ਚੈੱਕ ਕਰਨ ਆ ਰਹੇ ਅਸੀਂ ਫੇਰ ਇੱਥੇ।
ਠੀਕ ਹੈ ਜੀ।
ਵੇਖੋ ਜੀ,
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ? ਬਹੁਤ ਵਧੀਆ ਵੀਰੇ, ਕਿਰਪਾ ਮਹਾਰਾਜ ਦੀ।
ਇਹਨਾਂ ਦਾ ਵਿਆਹ ਦੀਆਂ ਸ਼ਾਪਿੰਗਾਂ ਚੱਲ ਰਹੀਆਂ ਸਨੋਵਰ ਬਲਦੇ ਦੀਆਂ।
ਅੱਛਾ, ਬਾਈ ਦਾ ਵਿਆਹ।
ਤੇ ਬਾਈ ਦਾ ਪਹਿਲਾਂ ਆ ਗਿਆ।
ਲੈ ਜੀ ਮੈਂ ਕਿਹਾ ਮੈਂ ਕਿਤੇ ਮੈਂ ਕਿਤੇ ਫਰੀ ਹੈ।
ਹਾਂ, ਪੂਰਾ ਬਈ।
ਪਤਾ ਲੱਗੇ ਲੱਭ ਪੈ ਜਾਂਦਾ ਉਧਰ।
ਹੁਣ ਵੀਡੀਓ ਚੱਲ ਰਹੀ ਹੈ, ਮੈਂ ਕੁਝ ਕਹਿਣਾ
ਹਾਂ।
ਕੀ ਨਾਂ ਇਹਦਾ ਵੀਰੇ?
ਹੁਰੈਰਾ।
ਹੈ?
ਹੁਰੈਰਾ।
ਬਿੱਲੀ ਠੀਕ ਆ? ਬਿੱਲੀ ਕਿਵੇਂ?
ਹੈ ਹੁਰੈਰਾ।
ਜਿੱਡਾ ਜਿੱਡਾ ਨਾਂ ਔਖਾ, ਬਿੱਲੀ ਠੀਕ ਆ।
ਠੀਕ ਹੈ, ਨਾ ਤੇ ਔਖਾ ਹੀ ਆ, ਸਪੈਲਿੰਗ ਬਦਲਣਾ ਨਹੀਂ ਥੋੜਾ ਬਹੁਤ। ਇਹ ਫੀਲ ਕੇ ਮੇਮਲ ਆਓ ਜਾਂਦੀ ਆ।
ਡਰਾ ਲਾ ਤੇਰੀ ਤੂੰ। ਚੱਲ।
ਪਰ ਹੋਇਆ ਕਾਕੇ ਤੋਂ ਦੂਰ ਹੈ।
ਬੋਲ ਬੋਲ ਵੀ।
ਮਹਿੰਗੇ ਚੀਜ਼ਾਂ ਵੇਚੇਗਾ।
ਬੋਲ ਵੀ ਪਾ ਕੁਛ।
ਬੋਲੀ ਕੀ ਬੋਲਾਂ ਨਾ।
ਬੋਲ, ਬੋਲ, ਬੋਲੀ ਜਾ।
ਯਾਰ, ਐਡਾ ਸੋਹਣਾ ਵਾ ਇਹਦਾ ਕੀ ਨਾਂ ਇਹਦਾ? ਬਰੇਵੋ ਹਰੇਰਾ। ਹਰੇਰਾ।
ਹੁਰ ਰੈਰਾ।
ਕਿਵੇਂ ਹਰੇਰਾ? ਨਾ ਹੀ ਬੜਾ ਔਖਾ ਰੱਖਿਆ। ਬਿੱਲੀ ਕਿਵੇਂ ਆ?
ਰੈਰਾ।
ਸੋਹਣਾ ਆਇਆ, ਕਿੱਡਾ ਕੀ।
ਕੈੜਾ ਕੈੜਾ।
ਤਾਂ ਆਪਣੇ ਕੋਲ ਵਾਈਟ ਆ, ਪਰਸ਼ੀਅਨ ਆਪਣੇ ਕੋਲ ਆ ਵਾਈਟ ਆ।
ਚਲੋ, ਬਾਏ ਬਾਏ ਸਨੈਪਚੈਟ।
ਦੂਜਾ।
ਬਰਫੀ ਵਿਖਾਲਾ ਤੈਨੂੰ, ਬਰਫੀ ਮਿਲ ਗਈ ਬਾ, ਉਹਦਾ ਖਾਣਾ ਮਿਲ ਕੇ ਤੇ ਤੂੰ ਇਹ ਤੇ ਵੱਡੇ ਨੇ।
ਖੋਏ ਵਾਲੀ ਬਰਫੀ ਆ।
ਤੇਰੇ ਤੇਰੇ ਜਿੱਡੀਆਂ ਹੀ ਲਿਆ ਕੇ ਦਿੱਤੀਆਂ ਤੈਨੂੰ, ਤੇਰੇ ਸਾਈਜ਼ ਦੀਆਂ। ਦੋ ਜੋੜ ਕੇ ਸੰਗ ਚ ਮਾਰ, ਵੇਖੀ ਧੁੰਨੀ ਚ ਵੱਜਦੀਆਂ।
ਬੇਬੇ, happy new year.
Ki?
Happy new year.
Happy ਨਹੀਂ ਹੈ, ਹੈਪੀ ਨਿਊ ਇਅਰ।
ਹਾਂਜੀ, ਕਹੋ ਨਵੇਂ ਨਵੇਂ ਸਾਲ ਦੀਆਂ ਵਧਾਈਆਂ ਦੇ ਦੋ।
ਵਧਾਈਆਂ ਤੈਨੂੰ ਸਭ ਮੋੜ ਮੋੜ ਉਹੀ ਵਧਾਈਆਂ ਤੈਨੂੰ, ਵਧਾਈਆਂ ਮੋੜ ਮੋੜ ਕੇ।
ਲਓ ਜੀ, ਸਾਰਿਆਂ ਨੂੰ ਹੈਪੀ ਨਿਊ ਇਅਰ। ਤੁਹਾਨੂੰ ਤੇ ਤੁਹਾਡੇ ਸਾਰੇ ਹੀ ਪਰਿਵਾਰ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਸੋ ਤੁਸੀਂ ਸਾਰੇ ਜਾਣੇ ਇਸ ਸਾਲ 'ਚ ਖੂਬ ਤਰੱਕੀਆਂ ਕਰੋ, ਰੱਬ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ, ਤੰਦਰੁਸਤੀਆਂ, ਤਰੱਕੀਆਂ ਬਖਸ਼ਣ। ਸੋ ਜਿਉਂਦੇ ਵਸਦੇ ਰਹੋ। Happy new year. ਲਓ ਜੀ, ਨਵੇਂ ਸਾਲ ਦਾ ਪਹਿਲਾ ਦਿਨ, ਪਹਿਲੇ ਦਿਨ ਦੇ ਨਾਲ ਮੀਂਹ ਪੈ ਚੁੱਕਾ ਆ। ਡਾਲਰ ਇਹ ਐਂ ਭੱਜਿਆ ਫਿਰਦਾ ਰਹਿੰਦਾ, ਕਿੱਥੇ ਕਿੱਥੇ ਪੈ ਗਿਆ ਜੇ ਮੀਂਹ। ਮੀਂਹ ਪੈ ਗਿਆ ਤੇ ਧੁੰਦ ਫੇਰ ਪੈ ਚੱਲੀ ਏ। ਹੁਣ ਧੁੰਦ ਬਹੁਤ ਪੈਣੀ ਜੇ, ਠੰਡ ਤੋਂ ਬਚ ਕੇ। ਅੱਜ ਬਣੂ ਕੁਝ ਕਹਿੰਦੇ, ਅੱਜ ਬਣੂ ਕੁਝ ਐ ਬੇਬੇ।
ਵੜੀਆਂ ਸੀ, ਵੜੀਆਂ ਸੀ, ਭੂਆ ਭਤੀਜੀ ਲੜੀਆਂ ਸੀ, ਵੜੀਆਂ ਸੀ, ਵੜੀਆਂ ਸੀ, ਭੂਆ ਭਤੀਜੀ ਲੜੀਆਂ ਸੀ।
ਫਿਰ ਜਿੱਤਿਆ ਕੌਣ ਲੜਾਈ 'ਚ?
ਦੋਵੇਂ ਜਿੱਤ ਗਈਆਂ।
ਆ ਐਨਕਾਂ ਕਿੱਥੋਂ ਲਈਆਂ ਤੁਸੀਂ?
ਅੱਜ ਤਾਂ ਫੋਨ 'ਚੋਂ ਹੀ ਲੱਗ ਗਈਆਂ ਤਾਂ।
ਹੈ?
ਫੋਨ 'ਚੋਂ ਹੀ ਲੱਗ ਗਈਆਂ।
ਉਹ ਬਹੁਤ ਬਿਊਟੀਫੁਲ ਲੱਗ ਰਹੇ ਹੋ ਤੁਸੀਂ।
ਫੁੱਲ ਲੱਗ ਗਈਆਂ, ਆਹ ਇੱਥੋਂ ਹੀ ਲੱਗ ਗਈਆਂ। ਬੂਥਾ ਜਿਆਦਾ ਬਣਾ ਦੇ ਬਣਾਉਂਦੇ ਨੇ ਵਿੱਚ ਫੋਨ ਦੇ ਵੱਲ ਗੰਦਾ ਜਿਹਾ।
ਨਹੀਂ, ਸੋਹਣੇ ਲੱਗ ਰਹੇ ਤੁਸੀਂ। Thank you.
Thank Love you too.
Love you. Happy happy new year, happy ਜੀ ਨਿਊ ਈਅਰ। ਆਓ ਚੱਕ, ਇਹ ਤੇ ਬੋਲਾਂ ਹੀ ਬਣ ਗਈਆਂ ਏ ਜੀ। ਥੋੜਾ ਥੋੜਾ ਮੀਂਹ ਪੈਣ ਲੱਗ ਗਿਆ। ਕਹਿੰਦੇ ਮੀਂਹ 'ਚ ਵੀ ਕੰਮ ਚੱਲੂ ਏਦਾਂ ਹੀ, ਇਹ ਨਹੀਂ ਹਟਦੇ ਐ।
ਮੈਂ ਭੁਲਾ ਪੈਸੇ ਦਾ ਪਕੌੜੇ।
ਡੈਡੀ ਜੀ, ਮੰਮੀ ਤਾਂ ਵੀ ਛਤਰੀ ਦੇ ਦੋ।
ਪਕੌੜੇ ਜ਼ਿਆਦਾ ਜ਼ਰੂਰੀ।